22 ਸਾਲਾ ਕੁੜੀ ਦੀ ਮ੍ਰਿਤਕ ਦੇਹ ਮਿਲਣ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਪਤਾ ਲੱਗਿਆ ਕਿ ਇਹ ਪਟਿਆਲਾ ਜ਼ਿਲ੍ਹੇ ਦੇ ਨਾਭਾ ਦੇ ਪਿੰਡ ਸੁੱਖੇਵਾਲ ਦੇ ਵਿੱਚ 22 ਸਾਲਾ ਕੁੜੀ ਦੀ ਮ੍ਰਿਤਕ ਦੇਹ ਬਰਾਮਦ ਹੋਈ। ਇਲਾਕੇ ਦੇ ਵਿੱਚੋਂ ਲੰਘ ਰਹੇ ਲੋਕਾਂ ਦੇ ਵੱਲੋਂ ਜਦੋਂ ਇਸ ਨੂੰ ਦੇਖਿਆ ਗਿਆ ਤਾਂ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕੀਤਾ ਗਿਆ ਅਤੇ ਪਤਾ ਲੱਗਿਆ ਕਿ ਇਹ ਕੁੜੀ ਰਣਦੀਪ ਕੌਰ ਹੈ। ਇਸ ਦੇ ਪਰਿਵਾਰਕ ਮੈਂਬਰਾਂ ਨੇ ਉਸ ਦੀ ਪਛਾਣ ਕੀਤੀ ਹੈ ਤੇ ਇਸ ਮਗਰੋਂ ਪੁਲਿਸ ਨੇ ਅਣਪਛਾਤੇ ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕਰਦੇ ਹੋਏ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਘਟਨਾ ਅਨੁਸਾਰ ਰਣਦੀਪ ਕੌਰ ਦੇ ਪਿਤਾ ਨੇ ਇਹ ਦੂਜਾ ਵਿਆਹ ਕਰਵਾਇਆ ਸੀ। ਰਣਦੀਪ ਉਸ ਦੇ ਪਹਿਲੇ ਵਿਆਹ ਤੋਂ ਸੀ। ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ 12ਵੀਂ ਜਮਾਤ ਦੇ ਵਿੱਚ ਪੜ੍ਹਦੀ ਰਣਦੀਪ ਕੌਰ ਦੇ ਘਰੋਂ ਜਾਣ ਬਾਰੇ ਪਤਾ ਨਹੀਂ ਸੀ। ਕਿਹਾ ਜਾ ਰਿਹਾ ਹੈ ਕਿ ਇਹ ਕੁੜੀ ਘਰੋਂ ਭੱਜ ਗਈ ਸੀ ਤੇ ਹੁਣ ਇਸ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਮੰਗਲਵਾਰ ਨੂੰ ਉਸ ਦੀ ਦੇਹ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ। ਰਣਦੀਪ ਕੌਰ ਦੇ ਮੱਥੇ ਤੇ ਡੂੰਘੀ ਸੱਟ ਦੇ ਨਿਸ਼ਾਨ ਪਾਏ ਗਏ ਨੇ, ਜਿਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਉਸ ਨੂੰ ਕਿਸੇ ਦੇ ਵੱਲੋਂ ਖਤਮ ਕੀਤਾ ਗਿਆ। ਥਾਣਾ ਸਦਰ ਨਾਭਾ ਦੇ ਐਸਐਚਓ ਸੁਖਦੇਵ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਫਿਲਹਾਲ ਇਸ ਸੰਬੰਧੀ ਕੋਈ ਸੁਰਾਗ ਨਹੀਂ ਮਿਲਿਆ। ਦੱਸ ਦਈਏ ਕਿ ਜਲਦ ਹੀ ਇਸ ਸੰਬੰਧੀ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾਣੀ ਹੈ ਤੇ ਨਾਲ ਹੀ ਕੋਈ ਵੱਡਾ ਸੁਰਾਗ ਮਿਲ ਜਾਵੇਗਾ ਤਾਂ ਕਿ ਪਤਾ ਲੱਗ ਸਕੇ ਕਿ ਆਖਿਰਕਾਰ ਇਸ 22 ਸਾਲ ਦੀ ਕੁੜੀ, ਜੋ ਕਿ ਆਪਣੇ ਘਰ ਤੋਂ ਭੱਜੀ ਸੀ, ਉਸ ਦੇ ਨਾਲ ਬਾਹਰ ਕੀ ਕੁਝ ਵਾਪਰਿਆ ਕਿ ਉਸ ਦੀ ਮ੍ਰਿਤਕ ਦੇਹ ਇੰਜ ਪਸ਼ੂ ਹਸਪਤਾਲ ਦੇ ਪਿੱਛੇ ਬਰਾਮਦ ਹੋਈ ਹੈ।
ਮੈਨੂੰ ਤਾਂ ਹੁਣੇ ਫੋਨ ਆਇਆ ਸੀਗਾ, ਉਹ ਕਹਿੰਦੇ ਵੀ ਤੁਹਾਡੇ ਉਹ ਲੜਕੀ ਮਰੀ ਪਈ ਹੈ। ਉੱਥੋਂ ਅਸੀਂ ਹੋ ਰਹੇ ਆ ਗਏ ਬਸ। ਘਰੀ ਬਸ ਘਰੀ ਰਹਿੰਦੀ ਸੀ, ਕੋਈ ਕੰਮ ਕਰਦਾ ਹੈ ਆਪਣਾ ਇਹੀ ਸੀ ਵੀ ਰੋਟੀ ਪਾਣੀ ਬਣਾ ਲੈ, ਇੱਕ ਭਾਂਡੇ ਮਾਂਜ ਲਏ, ਹੋਰ ਤਾਂ ਕੋਈ ਕੰਮ ਹੀ ਨਹੀਂ।
ਕੀ ਕਿੰਨੇ ਪੜ੍ਹੀ ਹੋਈ
ਪਹਿਲਾਂ ਪੜ੍ਹਦੀ ਵੀ ਸੀਗੀ ਇਹ?
ਪਹਿਲਾਂ ਇਹ ਮੇਰੇ ਖਿਆਲ ਕਹਿੰਦੇ ਪਲੱਸ 2 ਕਰ ਗਈ ਜਾਂ ਮੇਰੇ ਖਿਆਲ 10ਵੀਂ ਤੱਕ ਕੱਢ ਗਈ ਸੀ।
ਕੋਈ ਸ਼ੱਕ ਹੈ ਤੁਹਾਨੂੰ ਕਿਸੇ ਤੇ?
ਨਾ ਜੀ, ਕੋਈ ਸ਼ੱਕ ਨਹੀਂ ਹੈ।
ਨਾਮ ਕੀ ਹੈ ਜੀ ਇਹਦਾ?
ਜਿਵੇਂ ਸੱਟਾਂ ਦੇ ਨਿਸ਼ਾਨ ਨੇ ਕਾਫੀ ਨੇ ਸਿਰ ਤੇ ਆ ਤੇ ਹੋਰ ਵੀ
ਹੁਣ ਕਿਹਦਾ ਨਾਮ ਲੈ ਦੇ ਜੀ ਬਿਨਾਂ ਦੇਖੇ? ਠੀਕ ਹੈ ਨਹੀਂ, ਆਪਾਂ ਕਿਹਦਾ ਨਾਮ ਧਰ ਦਈਏ ਤੇ ਆਪਾਂ ਦੇਖੀ ਹੀ ਨਹੀਂ ਕੁਛ।
ਇਹ ਰਾਤ ਦੀ ਘਰੋਂ ਗਈ ਹੋਈ ਸੀ ਕੁੜੀ?
ਦੇਖੋ ਜੀ, ਗੱਲ ਸੁਣੋ, ਮੈਂ ਲੱਗ ਰਹਿਣਾ ਕਿਉਂ ਉਹ ਜਵਾਕਾਂ ਨੂੰ ਪਤਾ ਹੋਊਗਾ ਵੀ ਮਤਲਬ ਘਰੇ ਕਦ ਗਈ ਆ ਕਦ ਨਹੀਂ ਗਈ, ਉਹਨਾਂ ਤੋਂ ਪਤਾ ਕਰਨਾ ਪਊ।
ਕੀ ਨਾਮ ਸੀ, ਕਿੰਨੀ ਉਮਰ ਆ?
ਇਹਨਾਂ ਔਰ ਰਣਦੀਪ ਕੌਰ ਹੈ ਇਧਰੋਂ, ਉਮਰ 20 22 ਸਾਲ ਦੀ ਹੈਗੀ। ਠੀਕ ਹੈ ਨੀ, ਇਹ ਤਾਂ ਅਸੀਂ ਮਸਾਂ ਪਾਲੀ ਸੀ, ਉਹਨਾਂ ਇਹਦੇ ਚ ਵਜਨ ਨਹੀਂ ਜਿੰਨਾ ਰੁਪਈਆ ਲੱਗ ਗਿਆ ਸੀ। ਮੈਂ ਖੁਦ ਪੈਸੇ ਆਪ ਲਾਏ ਨੇ, ਮੈਂ ਦਾਦਾ, ਠੀਕ ਹੈ ਨੀ, ਮੇਰੇ ਨਾਲ ਹੀ ਰਹਿੰਦੇ ਤੇ ਮੈਨੂੰ ਲਾਉਣੇ ਪੈਣੇ ਤੇ ਮੈਂ ਲਾਣੇਦਾਰ ਆ ਘਰ ਦਾ। ਮੇਰੇ ਘਰ ਵਾਲੀ ਨੂੰ ਚੱਕ ਕੇ ਸਮਝ ਸੰਗਰੂਰ ਕੀ ਬੇਗੋਵਾਲ ਕੀ ਦਵਾਈਆਂ ਦਵਾਈਆਂ ਬਥੇਰੀਆਂ ਖਵਾਈ ਇਹਨੂੰ ਵਿਚਾਰੀ ਨੂੰ।
ਓਕੇ।
ਇਹ ਵੈਟਰਨਰੀ ਇੰਸਪੈਕਟਰ ਦੀ ਮੇਰੀ ਡਿਊਟੀ ਹੈ ਜੀ, ਇੱਥੇ ਮੈਂ ਇੰਚਾਰਜ ਹਾਂ ਡਿਸਪੈਂਸਰੀ ਦਾ ਜੀ।
ਇਹ ਲਾਸ਼ ਕਦੋਂ ਦੇਖੀ ਤੁਸੀਂ ਉਰੇ?
ਸਰ, ਇੱਥੇ ਨਾ ਉਹ ਕਾਗਜ਼ ਚੁਗਣ ਵਾਲਾ ਫਿਰਦਾ ਸੀ, ਉਹ ਮੈਨੂੰ ਪੁੱਛਣ ਲੱਗਾ, ਕਹਿੰਦਾ ਥੈਲੇ ਜੇ ਨੇ ਵੀ ਇਹ ਮੈਂ ਲੈ ਜਾ ਪਾ ਕੇ? ਮੈਂ ਕਿਹਾ ਨਹੀਂ, ਇਹ ਤਾਂ ਪੰਚਾਇਤ ਦੇ ਨੇ।
ਜਦੋਂ ਫਿਰ ਮੈਨੂੰ ਕਹਿੰਦਾ ਵੀ ਪਿੱਛੇ ਸ਼ਰਾਬੀ ਗਿਰਿਆ ਪਿਆ ਕੋਈ। ਮੈਂ ਕਿਹਾ ਮੇਰੇ ਨਾਲ ਆ ਜਾ ਯਾਰ, ਵੀ ਮੈਨੂੰ ਡਰ ਲੱਗਦਾ। ਮੈਂ ਦੇਖਿਆ ਪਿੱਛੇ ਜਾ ਕੇ ਉਹਦੇ ਸੱਟ ਲੱਗੀ ਹੋਈ ਸੀ। ਉਹਨੂੰ ਦੇਖ ਕੇ ਮੈਂ ਸਰਪੰਚ ਸਾਹਿਬ ਨੂੰ ਫੋਨ ਕਰਤਾ। 1-2 ਮਿੰਟ 'ਚ ਸਰਪੰਚ ਸਾਹਿਬ ਆ ਗਏ। ਇਹ ਗੱਲ ਹੋ ਗਈ।
ਤੇ ਕੱਲ ਤਾਂ ਨਹੀਂ ਸੀ ਤੁਸੀਂ ਕੱਲ ਵੀ?
ਨਾ, ਕੱਲ ਵੀ ਗਿਆ ਸੀ ਪਿੱਛੇ, ਕੱਲ ਕੋਈ ਨਹੀਂ ਸੀ, ਕੱਲ ਨਹੀਂ ਹੈਗੇ ਸੀ।
ਤੁਸੀਂ ਕਦੋਂ ਆਏ ਡਿਊਟੀ ਤੇ?
ਡਿਊਟੀ ਤੇ ਕੋਈ 9:30 ਵਜੇ ਜੀ।
ਤੇ ਕਦੋਂ ਦੇਖਿਆ ਤੁਸੀਂ ਇਹ ਸਾਰਾ?
ਕੋਈ 15-20 ਮਿੰਟ ਬਾਅਦ ਸ਼ਾਇਦ, ਅੰਦਾਜ਼ਾ ਜਿਹਾ ਇੰਨਾ ਕੁ। ਹਾਂ।
ਕੋਈ ਸਾਡੇ ਪਿੰਡ ਪਸ਼ੂ ਡਿਸਪੈਂਸਰੀ ਦੀ ਬੈਕ ਸਾਈਡ ਤੇ ਡਲੀ ਸੀ ਸਵੇਰੇ। ਉਸ ਤੋਂ ਬਾਅਦ ਮੁਲਾਜ਼ਮਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ ਇਨਫੋਰਮ ਕੀਤਾ ਗਿਆ, ਉਹ ਆਏ ਨੇ ਔਰ ਇੱਥੋਂ ਪਰਿਵਾਰਕ ਮੈਂਬਰਾਂ ਨੇ ਸ਼ਨਾਖਤ ਕੀਤੀ ਆ ਕੇ ਕਿ ਗਦਾਈਏ ਪਿੰਡ ਤੋਂ ਆ ਲੜਕੀ ਹੈ।
ਤੁਹਾਡੇ ਨਾਲ ਹੀ ਆ, ਅੱਧਾ ਕਿਲੋਮੀਟਰ?
ਹਾਂ ਜੀ ਹਾਂ, ਸਾਡੇ ਗੁਆਂਢੀ ਪਿੰਡ ਹੀ ਹੈ ਜੀ ਗਦਾਈਆ, ਤਕਰੀਬਨ ਅੱਧੇ ਕਿਲੋਮੀਟਰ ਦਾ ਫਾਸਲਾ ਸਾਡੇ ਇੱਥੋਂ। ਉਮਰ ਪਰਿਵਾਰ ਦੇ ਦੱਸਣ ਮੁਤਾਬਕ 20-22 ਸਾਲ ਦੀ ਉਮਰ ਦੱਸੀ ਜਾ ਰਹੀ ਹੈ ਜੀ।
ਸੱਟਾਂ ਦੇ ਨਿਸ਼ਾਨ ਕਿੱਥੇ ਕਿੱਥੇ ਨੇ?
ਜਦੋਂ ਅਸੀਂ ਆ ਕੇ ਦੇਖਿਆ, ਮੱਥੇ ਤੇ, ਸਿਰ ਤੇ ਔਰ ਬਾਂਹ ਤੇ, ਲੱਤ ਤੇ ਸੱਟਾਂ ਲੱਗੀਆਂ ਹੋਈਆਂ ਸੀਗੀਆਂ। ਜਿਸ ਬੋਡੀ ਮਿਲੀ ਹੈ, ਇਹ ਗੱਲ ਦੇਖਣ ਨੂੰ ਲੱਗ ਰਿਹਾ ਵੀ ਇੱਥੇ ਨਹੀਂ ਹੋਇਆ ਇਨਸੀਡੈਂਟ, ਕਿਤੇ ਹੋਰ ਇੱਥੇ ਲਿਆ ਕੇ ਛੱਡੀ ਗਈ ਹੈ ਕਿਸੇ ਵੱਲੋਂ।
ਬੋਡੀ ਦੇ ਹਾਲਾਤ ਕਿਸ ਤਰ੍ਹਾਂ ਦੇ ਜੋ ਤੁਸੀਂ ਦੇਖਿਆ ਤੇ?
ਉਹਦੇ ਦੇ ਕੱਪੜੇ ਲਿਬੜੇ ਹੋਏ ਸੀਗੇ ਜੀ, ਸਰੀਰ ਤੇ ਜ਼ਖਮ ਸੀਗੇ ਕਾਫੀ ਜ਼ਿਆਦਾ।
ਓਕੇ।
ਇੱਥੇ ਦੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਮੈਂ ਆਪਣੇ ਅਫਸਰ ਸਾਹਿਬਾਨਾਂ ਨੂੰ ਦੱਸਤਾ ਤੇ ਉਸ ਤੋਂ ਬਾਅਦ ਜੋ ਉਹ ਵੀ ਦੇਖਣਗੇ ਮੌਕਾ ਤੇ ਫਿਰ ਦੇਖਦੇ ਹਾਂ ਜੋ ਵੀ ਹੋਇਆ, ਜੋ ਬਣਦੀ ਕਾਰਵਾਈ ਹੈ, ਲੀਗਲ ਕਾਰਵਾਈ, ਉਹ ਜ਼ਰੂਰ ਹੋਊਗੀ।
ਉਹ ਸਾਡੇ ਅਸੀਂ ਪੁਲਿਸ ਨੇ ਕਬਜ਼ੇ 'ਚ ਲੈ ਲਿਆ। ਹੋਰ ਕੋਈ ਚੀਜ਼ ਨਹੀਂ, ਬਸ ਕੱਪੜੇ ਇਹਦੇ ਪਾਏ ਹੋਏ ਨੇ।
ਪੈਸੇ ਵੀ ਮਿਲੇ ਨੇ?
ਪੈਸੇ 1000 ਰੁਪਈਆ ਇਹਦੀ ਜੇਬ 'ਚ ਹੈ।
ਕੀ ਕੀ ਨਿਸ਼ਾਨ ਦੇਖੇ ਗਏ ਨੇ ਬੋਡੀ ਤੇ?
ਨਿਸ਼ਾਨ ਇੱਕ ਤਾਂ ਸਿਰ 'ਚ ਹੈ ਇਹਦੇ, ਸਿਰ 'ਚ ਸੱਟ ਹੈ ਤੇ ਆ ਮੱਥੇ ਤੇ ਸੱਟ ਹੈ। ਉਹ ਹਾਲਾਤ ਤਾਂ ਮਤਲਬ ਸ਼ੱਕੀ ਨਜ਼ਰ ਆ ਰਹੇ ਨੇ ਜੀ, ਪਰ ਫਿਲਹਾਲ ਇਹ ਆਪਾਂ ਸਿੱਧ ਨਹੀਂ ਕਰ ਸਕਦੇ ਕਿ ਨਾ, ਸਿੱਧਾ ਡਾਕਟਰ ਕਰਨਗੇ ਵੀ ਕੀ ਇਹਦੇ 'ਚ ਕੀ ਆਪਣਾ ਕੀ ਹਾਲਾਤ ਨੇ।